ਸੰਡੇ ਬਾਜ਼ਾਰ ਪਿਛਲੇ ਕਈ ਸਾਲਾਂ ਤੋਂ ਸ਼ਹਿਰ ਦੀਆਂ ਮੁੱਖ ਸੜਕਾਂ ਤੇ ਲੱਗ ਕੇ ਕਈ ਘਰਾਂ ਦੀਆਂ ਰੋਟੀਆਂ ਚਲਾ ਰਿਹਾ ਸੀ, ਪਰ ਸੁਰੱਖਿਆ ਨੂੰ ਵੇਖਦੇ ਹੋਏ ਇਸ ਸੰਡੇ ਬਾਜ਼ਾਰ ਨੂੰ ਸ਼ਿਫਟ ਕਰਕੇ ਹੁਣ ਟਰਸਟ ਮਾਰਕੀਟ ਵਿੱਚ ਭੇਜ ਦਿੱਤਾ ਗਿਆ ਹੈ। ਪਰ ਜੇਕਰ ਵੇਖਿਆ ਜਾਵੇ ਤਾਂ ਸੁਰੱਖਿਆ ਨੂੰ ਭਾਵੇਂ ਪੁਲਿਸ ਪ੍ਰਸ਼ਾਸਨ ਵੱਲੋਂ ਮਜ਼ਬੂਤ ਕੀਤਾ ਹੋਵੇ, ਪਰ ਇਸ ਮਾਰਕੀਟ ਦੀਆਂ ਫੜੀਆਂ ਵਾਲਿਆਂ ਨੂੰ ਕਿੰਨੀ ਕੁ ਸੁਰੱਖਿਆ ਤੇ ਕਿੰਨੀ ਕੁ ਕਮਾਈ ਹੋਵੇਗੀ, ਇਹ ਵੀ ਇੱਕ ਸੋਚਣ ਦਾ ਵਿਸ਼ਾ ਜ਼ਰੂਰ ਹੈ। ਸਭ ਤੋਂ ਪਹਿਲੇ ਗੱਲ ਕਰਦੇ ਹਾਂ ਸੁਰੱਖਿਆ ਦੀ। ਸੁਰੱਖਿਆ ਮਨੁੱਖਤਾ ਵਾਸਤੇ ਬਹੁਤ ਜ਼ਰੂਰੀ ਹੈ ਤੇ ਪ੍ਰਸ਼ਾਸਨ ਵਾਸਤੇ ਸਭ ਤੋਂ ਪਹਿਲ ਦੇਣ ਵਾਲਾ ਵਿਸ਼ਾ ਵੀ ਹੈ, ਕਿਉਂਕਿ ਅਣਸੁਖਾਵੀਆਂ ਘਟਨਾਵਾਂ ਕਿਸੇ ਨੂੰ ਪੁੱਛ ਕੇ ਨਹੀਂ ਹੁੰਦੀਆਂ ਤੇ ਜੇਕਰ ਸ਼ੱਕ ਸ਼ੁਬਾ ਕਿਤੇ ਹੋਵੇ ਤਾਂ ਦੁਕਾਨਦਾਰ, ਫੜੀਆਂ ਵਾਲੇ, ਰੇਹੜੀਆਂ ਵਾਲੇ, ਆਮ ਲੋਕ, ਆਉਣ ਜਾਣ ਵਾਲੇ ਗ੍ਰਾਹਕ ਤੇ ਹੋਰ ਲੋਕ ਜਿਹੜੇ ਆ ਖੁੱਲੀ ਜਗ੍ਹਾ ਤੇ ਜੇਕਰ ਹੋਣ ਤੇ ਉਹ ਆਪਣੇ ਆਪ ਨੂੰ ਬਚਾਉਣ ਵਿੱਚ ਪੂਰੀ ਤਰ੍ਹਾਂ ਸਫਲ ਵੀ ਹੋ ਜਾਂਦੇ ਨੇ। ਪਰ ਜੇਕਰ ਇਹੋ ਜਿਹੀਆਂ ਮਾਰਕੀਟ ਜਿਹੜੀਆਂ ਉਹ ਬੰਦ ਮਾਰਕੀਟ ਦੇ ਅੰਦਰ ਹੋਣ ਤਾਂ ਲੋਕਾਂ ਵਾਸਤੇ ਸੁਰੱਖਿਆ ਜਿਹੜੀ ਹੈ ਉਹ ਵੱਧਦੀ ਨਹੀਂ ਹੈ, ਬਲਕਿ ਉਹਦੇ ਤੇ ਹੋਰ ਸਵਾਲੀਆ ਨਿਸ਼ਾਨ ਖੜੇ ਹੋ ਸਕਦੇ ਨੇ। ਦੂਜੇ ਪਾਸੇ ਇਹ ਹੈ ਕਿ ਜੇਕਰ ਕਮਾਈ ਦੀ ਗੱਲ ਕਰੀਏ ਤਾਂ ਸੰਡੇ ਬਾਜ਼ਾਰ ਫੜੀਆਂ ਰੇਹੜੀਆਂ ਦੁਕਾਨਦਾਰਾਂ ਦੀ ਕਮਾਈ ਦਾ ਇੱਕ ਸਾਧਨ ਹੈ। ਖਰੀਦਦਾਰ ਕੋਲ ਬਹੁਤ ਸਾਰੇ ਵਿਕਲਪ ਹੁੰਦੇ ਨੇ ਕਿ ਉਹ ਫੜੀ ਤੇ ਜਾਵੇ, ਰੇਹੜੀ ਤੇ ਜਾਵੇ, ਦੁਕਾਨ ਤੇ ਜਾਵੇ, ਕਿੱਥੇ ਜਾ ਕੇ ਉਹ ਆਪਣੀ ਮਨਪਸੰਦ ਜਿਹੜੀ ਚੀਜ਼ ਹੈ ਉਹ ਲੈ ਸਕਦਾ ਹੈ ਤੇ ਇਸ ਤੋਂ ਇਲਾਵਾ ਉਸ ਕੋਲ ਖਰੀਦਦਾਰੀ ਵਾਸਤੇ ਬਹੁਤ ਸਾਰੇ ਹੋਰ ਵਿਕਲਪ ਵੀ ਮੌਜੂਦ ਹੁੰਦੇ ਨੇ। ਇਸ ਤੋਂ ਇਲਾਵਾ ਟਰਸਟ ਮਾਰਕੀਟ ਦੀਆਂ ਦੁਕਾਨਾਂ ਵਿੱਚ ਜਿੱਥੇ ਕਿ ਇਸ ਫੜੀਆਂ ਵਾਲਿਆਂ ਨੂੰ ਸ਼ਿਫਟ ਕੀਤਾ ਗਿਆ ਹੈ, ਉਹ ਦੁਕਾਨਾਂ ਖਰੀਦੀਆਂ ਜਾ ਚੁੱਕੀਆਂ ਨੇ ਕੁਝ ਲੋਕਾਂ ਵੱਲੋਂ, ਪਰ ਉਹ ਜ਼ਿਆਦਾਤਰ ਦੁਕਾਨਾਂ ਬੰਦ ਨੇ ਤੇ ਜਿਹੜੇ ਲੋਕ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਕੋਲ ਦੁਕਾਨਾਂ ਨਹੀਂ ਹੈ, ਉਹ ਇਹਨਾਂ ਦੁਕਾਨਾਂ ਨੂੰ ਨਾ ਤੇ ਉਹ ਖਰੀਦ ਸਕਦੇ ਆ ਤੇ ਨਾ ਹੀ ਉਹ ਕਿਰਾਏ ਤੇ ਲੈ ਕੇ ਆਪਣੀ ਰੋਜ਼ੀ ਰੋਟੀ ਚਲਾ ਸਕਦੇ ਨੇ, ਕਿਉਂਕਿ ਇਹੋ ਜਿਹੀ ਯੋਜਨਾ ਟਰਸਟ ਦੀਆਂ ਕਾਗਜ਼ਾਂ ਦੇ ਵਿੱਚ ਨਹੀਂ ਹੈ ਕਿ ਉਥੋਂ ਦੀਆਂ ਦੁਕਾਨਾਂ ਨੂੰ ਕਿਰਾਏ ਤੇ ਦੇ ਕੇ ਉਸ ਮਾਰਕੀਟ ਦੇ ਵਿੱਚ ਖੁਸ਼ਹਾਲੀ ਲਿਆਂਦੀ ਜਾਵੇ, ਲੋਕਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਏ ਜਾਣ। ਤੇ ਜੇਕਰ ਫੜੀਆਂ ਵਾਲੇ ਇਸ ਸੰਡੇ ਬਾਜ਼ਾਰ ਨੂੰ ਇੱਥੇ ਸ਼ਿਫਟ ਕੀਤਾ ਜਾ ਸਕਦਾ ਹੈ ਤੇ ਉਹਨਾਂ ਦੇ ਨਾਲ ਨਾਲ ਦੁਕਾਨਦਾਰਾਂ ਨੂੰ ਵੀ ਬਹੁਤ ਸਾਰਾ ਫਾਇਦਾ ਹੋਵੇਗਾ। ਪਰ ਇਹ ਯੋਜਨਾ ਜਿਹੜੀ ਹੈ ਇਹ ਬਹੁਤ ਸੋਚਣ ਦਾ ਵਿਸ਼ਾ ਜ਼ਰੂਰ ਹੈ, ਪਰ ਫਿਲਹਾਲ ਇਹ ਅਮਲ 'ਚ ਨਹੀਂ ਲਿਆਈ ਜਾ ਰਹੀ, ਜਿਸ ਦੇ ਚਲਦਿਆਂ ਲੋਕਾਂ ਦੇ ਮਨ ਵਿੱਚ ਰੋਸ਼ ਵੀ ਹੈ ਤੇ ਦੱਬੀ ਜ਼ੁਬਾਨ ਵਿੱਚ ਕਾਫੀ ਹੱਦ ਤੱਕ ਵਿਰੋਧ ਵੀ ਹੈ। ਜਦ ਕਿ pathankot ਵਪਾਰ ਮੰਡਲ ਦੇ ਚੇਅਰਮੈਨ ਅਨਿਲ ਮਹਾਜਨ ਦਾ ਵੀ ਇਹ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਹੋ ਜਿਹੀ ਯੋਜਨਾ ਬਣਾਉਣੀ ਚਾਹੀਦੀ ਹੈ ਕਿ ਜਿਹਦੇ ਵਿੱਚ ਲੋਕਾਂ ਦੀ ਸੁਰੱਖਿਆ ਵੀ ਬਣੀ ਰਵੇ, ਲੋਕਾਂ ਦਾ ਕਾਰੋਬਾਰ ਵੀ ਚੱਲਦਾ ਰਵੇ ਤੇ ਛੋਟੇ ਵੱਡੇ ਦੁਕਾਨਦਾਰਾਂ ਦਾ, ਫੜੀਆਂ ਰੇਹੜੀਆਂ ਵਾਲਿਆਂ ਦਾ ਨੁਕਸਾਨ ਵੀ ਨਾ ਹੋਏ, ਉਹਨਾਂ ਦੇ ਪਰਿਵਾਰ ਵੀ ਪਲਦੇ ਰਹਿਣ, ਤਾਂ ਹੀ ਇੱਕ ਸਫਲ ਜਿਹੜੀ ਯੋਜਨਾ ਉਹ ਕਹੀ ਜਾ ਸਕਦੀ ਹੈ।
pathankot ਵਪਾਰ ਮੰਡਲ ਦੇ ਚੇਅਰਮੈਨ ਹੋਣ ਦੇ ਨਾਤੇ ਅਸੀਂ ਸ਼ੁਰੂ ਤੋਂ ਹੀ ਇਸ ਹੱਕ 'ਚ ਰਹੇ ਹਾਂ ਕਿ pathankot ਦਾ ਵਪਾਰ ਗਾਹੇ ਬਗਾਹੇ ਜਿਸੇ ਵੀ ਤਰੀਕੇ ਹੋਏ ਠੀਕ ਵਧੇ, ਅੱਗੇ ਚਲੇ, ਔਰ ਇਸ ਵਿਸ਼ੇ ਦੇ ਵਾਸਤੇ ਲਗਾਤਾਰ ਲੜੇ ਵੀ ਹਾਂ, ਸੰਘਰਸ਼ ਵੀ ਕੀਤਾ, ਮੁੱਦਿਆਂ ਤੇ ਅੜੇ ਵੀ ਹਾਂ।
ਕਾਰੋਬਾਰ ਵਧੇ, ਕਾਰੋਬਾਰ ਅੱਗੇ ਚਲੇ, ਇਹ ਸਭ ਕੁਝ ਤਾਂ ਠੀਕ ਹੈ, ਪਰ ਸੁਰੱਖਿਆ ਨੂੰ ਇਗਨੋਰ ਕਰਕੇ ਅੱਗੇ ਚਲੇ, ਇਹ ਕਿਸੇ ਵੀ ਜਗ੍ਹਾ ਤੇ ਠੀਕ ਨਹੀਂ ਹੈ। ਪਿੱਛੇ ਲਗਾਤਾਰ ਐਸੇ ਇਨਪੁਟਸ ਸੀਗੇ ਪ੍ਰਸ਼ਾਸਨ ਕੋਲ ਕਿ ਵੀ ਕੋਈ ਨਾ ਕੋਈ ਗੜਬੜ ਹੋਣ ਦੇ ਚਾਂਸ ਸੀਗੇ, ਵਾਰਦਾਤ ਹੋਣ ਦੇ ਚਾਂਸ ਸੀਗੇ। ਉਹਦੇ ਮੱਦੇਨਜ਼ਰ ਇਹਨਾਂ ਨੇ, ਪ੍ਰਸ਼ਾਸਨ ਨੇ ਸੰਡੇ ਬਾਜ਼ਾਰ ਨੂੰ 2 ਦਿਨ ਲਈ ਅੱਗੇ ਪੋਸਟਪੋਨ ਕੀਤਾ ਸੀਗਾ। ਮੇਰੀ ਤੇ ਪ੍ਰਸ਼ਾਸਨ ਅੱਗੇ ਇਤਨੀ ਹੀ ਬੇਨਤੀ ਹੈ ਕਿ ਬਾਜ਼ਾਰ ਦੇ ਵਿੱਚ ਆਵਾਗਮਨ ਹੋਏ, ਲੋਕਾਂ ਦਾ ਆਣਾ ਜਾਣਾ ਹੋਏਗਾ ਤੇ ਗਾਹਕ ਵਧੇਗਾ, ਇਹ ਨਿਸ਼ਚਿਤ ਤੌਰ ਤੇ ਹੈ। ਹਲਵਾਈ ਤੋਂ ਲੈ ਕੇ ਨਾਈ ਤੱਕ ਸਭ ਦੇ ਕਾਰੋਬਾਰ ਵਧਦੇ ਨੇ, ਰੈਡੀਮੇਡ ਤੋਂ ਲੈ ਕੇ ਚਾਹ ਦੀ ਦੁਕਾਨ, ਖੋਖੇ ਤੱਕ ਦੇ ਕਾਰੋਬਾਰ ਵਧਦੇ ਨੇ। ਇਹਦੇ ਤੇ ਕੋਈ ਦੋ ਰਾਏ ਨਹੀਂ ਹੈ, ਜਿਸ ਵੇਲੇ ਚਹਿਲ ਪਹਿਲ ਹੋਏਗੀ ਤੇ ਕਾਰੋਬਾਰ ਵਧਣਗੇ। ਪਰ ਇਸ ਦੇ ਨਾਲ ਨਾਲ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਅੱਗੇ ਕਿ ਵੀ ਸੜਕ ਦੇ ਦੋਨੋਂ ਬੰਨੇ ਬਾਜ਼ਾਰ 'ਚ ਬਾਲਮੀਕੀ ਚੌਂਕ ਤੋਂ ਲੈ ਕੇ ਡਾਕਖਾਨੇ ਚੌਂਕ ਤੱਕ ਇੱਕ ਯੈਲੋ ਲਾਈਨ ਲਗਾਤੀ ਜਾਏ ਕਿ ਯੈਲੋ ਲਾਈਨ ਦੇ ਅੰਦਰ ਹੀ ਸਾਰੇ ਆਪਣੇ ਬਾਜ਼ਾਰ ਬਣਾ ਲਗਾਉਣ, ਕਾਰੋਬਾਰ ਕਰਨ, ਤਾਂ ਕਿ ਟ੍ਰੈਫਿਕ ਦਾ ਫਲੋ ਲਗਾਤਾਰ ਚੱਲਦਾ ਰਹੇ, ਟ੍ਰੈਫਿਕ ਦਾ ਫਲੋ ਬਲਾਕ ਨਾ ਹੋਏ। ਕਿਉਂਕਿ ਉਸ ਲਈ ਹੀ ਗੜਬੜ ਹੁੰਦੀ ਹੈ ਜਿਹੜੇ ਟ੍ਰੈਫਿਕ ਦਾ ਫਲੋ ਬਲਾਕ ਹੋ ਜਾਂਦਾ, ਤਾਂ ਉਸ ਲਈ ਕੋਈ ਵੀ ਅਣਸੁਖਾਵੀਂ ਘਟਨਾ ਹੋਣ ਦਾ ਡਰ ਹੋ ਜਾਂਦਾ। ਇਹ ਅਣਸੁਖਾਵੀਂ ਘਟਨਾ ਤੋਂ ਬਚਣ ਵਾਸਤੇ, ਤਾਂ ਕਿ ਜੀਵਨ ਦੀ ਸੁਰੱਖਿਆ ਜਿਹੜੀ ਹੈ ਨਾ, ਸਭ ਤੋਂ ਮਹੱਤਵਪੂਰਨ ਹੈ, ਕਿ ਇਹ ਕਾਰੋਬਾਰ ਤੋਂ ਵੀ ਜ਼ਿਆਦਾ ਮਹੱਤਵਪੂਰਨ ਜੀਵਨ ਦੀ ਸੁਰੱਖਿਆ। ਜੀਵਨ ਦੀ ਸੁਰੱਖਿਆ ਨੂੰ ਦਾਅ ਤੇ ਲਾ ਕੇ ਕਾਰੋਬਾਰ ਨਹੀਂ ਕੀਤਾ ਜਾ ਸਕਦਾ। ਇਸ ਕਾਰਨ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਯੈਲੋ ਲਾਈਨ ਲਗਾ ਕੇ ਯੈਲੋ ਲਾਈਨ ਦੇ ਅੰਦਰ ਇਹ ਬਾਜ਼ਾਰ ਕਰਨ, ਆਪਣਾ ਲਗਾਨ, ਫੜੀ ਲਗਾਨ, ਆਪਣੀ ਦੁਕਾਨ ਲਗਾਨ, ਜੋ ਵੀ ਕਰਨ, ਤਾਂ ਕਿ ਟ੍ਰੈਫਿਕ ਦਾ ਫਲੋ ਬਣਿਆ ਰਹੇ ਤੇ ਕਿਸੇ ਤਰੀਕੇ ਦੀ ਮੇਰੇ ਹਿਸਾਬ ਨਾਲ ਕਿਸੇ ਨੂੰ ਕੋਈ ਦਿੱਕਤ ਨਹੀਂ ਆਣੀ ਚਾਹੀਦੀ ਇਸ ਵਿਸ਼ੇ ਤੇ।
ਟਰਸਟ ਮਾਰਕੀਟ ਦੇ ਵਿੱਚ ਲੱਗਾ ਕਰੋੜਾਂ ਦੀ ਮਾਰਕੀਟ ਆ, ਉਸ ਚੀਜ਼ ਨੂੰ ਲੈ ਕੇ ਕੀ ਸੋਚਦੇ ਹੋ ਕਿ ਮਾਰਕੀਟ ਦਾ ਇਹ ਜੋ ਹੈਗਾ, ਉਹਦਾ ਕੀ ਫਿਊਚਰ ਹੈ?
ਦੇਖੋ ਜੀ, ਇਹ ਤੇ ਵੇਖਣਾ ਇਹ ਸਨਮਾਨਯੋਗ ਡੀਸੀ ਸਾਹਿਬ ਦੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਹੀ ਹੋਣਾ, ਉਹਨਾਂ ਦੇ ਅੰਡਰ ਹੈ ਸਾਰਾ ਸਿਲਸਿਲਾ ਜਾਂ ਸਾਡੇ ਚੇਅਰਮੈਨ ਸਾਹਿਬ ਦੇ। ਅਸੀਂ ਪਿੱਛੇ ਡਿਸਕਸ ਕੀਤਾ ਸੀ ਇਸ ਵਿਸ਼ੇ ਨੂੰ, ਉਹਨਾਂ ਨਾਲ ਗੱਲਬਾਤ ਵੀ ਕੀਤੀ ਸੀ। ਪਿਛਲੇ ਸਾਡੇ ਡੀਸੀ ਸਾਹਿਬ, ਉਹਨਾਂ ਨਾਲ ਵੀ ਇਹ ਸਾਰਾ ਵਿਸ਼ੇ ਡਿਸਕਸ ਕੀਤਾ ਸੀਗਾ ਕਿ ਕਰੋੜਾਂ ਦੀ ਜਾਇਦਾਦ ਹੈ ਔਰ ਸ਼ਹਿਰ ਦੇ ਪ੍ਰਾਈਮ ਦੇ ਵਿੱਚ ਹੈ ਜਾਇਦਾਦ, ਤੇ ਇਸ ਪ੍ਰਾਈਮ ਦੇ ਵਿੱਚ ਆਈ ਦੀ ਜਾਇਦਾਦ ਨੂੰ ਅਸੀਂ ਸਹੀ ਤਰੀਕੇ ਨਾਲ ਵਰਤੀਏ। ਪਰ ਉਹ ਮੈਂ ਤਾਂ ਉਸ ਲਈ ਇਸ ਵੀ ਹੱਕ 'ਚ ਸੀਗਾ ਕਿ ਵੀ ਦੁਕਾਨਦਾਰਾਂ ਨੂੰ, ਜਿਹੜੇ ਲੋਕੀ ਬੇਰੋਜ਼ਗਾਰ ਨੇ, ਲੋਕੀ ਵਿਹਲੇ ਨੇ, ਉਹਨਾਂ ਨੂੰ ਕਿਰਾਏ ਦੇ ਉੱਪਰ ਦੇ ਕੇ ਬਿਹਤਰ ਕਿਰਾਇਆ ਵੀ ਲੈ ਸਕਦਾ, ਰੈਂਟਲ ਇਨਕਮ ਟਰਸਟ ਦੀ ਬਣ ਸਕਦੀ ਹੈ। ਪਰ ਕੁਝ ਕਾਰਨਾਂ ਵਜੋਂ, ਪਤਾ ਨਹੀਂ ਕੀ ਕਾਰਨ ਰਹੇ ਹੋਣਗੇ, ਪ੍ਰਸ਼ਾਸਨ ਜਾਣੇ, ਟਰਸਟ ਜਾਣੇ, ਪਰ ਮੇਰਾ ਕਹਿਣਾ ਸੀਗਾ ਕਿ ਵੀ ਇਹ ਜਿਹੜੀ ਐਡੀ ਵੱਡੀ ਬਿਲਡਿੰਗ ਬਣੀ ਹੈ, ਇਹ ਕਿਸੇ ਨਾ ਕਿਸੇ ਰੂਪ 'ਚ ਬਿਜ਼ਨਸ ਦਾ ਇੱਕ ਅਦਾਰਾ ਬਿਹਤਰ ਬਣੇ, ਪਰ ਨਹੀਂ ਬਣ ਪਾਇਆ। ਹੁਣ ਉਹ ਆਪਣੇ ਚੇਅਰਮੈਨ ਸਾਹਿਬ ਕੋਲ ਗਏ ਸੀ ਸਾਰੇ, ਉਹਨਾਂ ਨੇ ਕਿਹਾ ਹੋਣਾ ਤੇ ਉਹਨਾਂ ਨੇ ਕਿਹਾ ਹੋਣਾ ਚਲੋ ਟੈਂਪਰੇਰੀ ਜਿੰਨੀ ਦੇਰ ਬਾਜ਼ਾਰ ਨਹੀਂ ਚੱਲਦਾ ਉਨੀ ਦੇਰ ਇੱਥੇ ਲਗਾ ਦਿੱਤਾ ਜਾਏ ਤੇ ਠੀਕ ਹੈ, ਤਾਂ ਕਿ ਲੋਕਾਂ ਦਾ ਵੀ ਰੁਜ਼ਗਾਰ ਚੱਲਦਾ ਰਹੇ, ਲੋਕੀ ਆਪਣਾ ਕਾਰੋਬਾਰ ਕਰਦੇ ਨੇ ਔਰ ਆਪਣੀ ਰੋਜੀ ਰੋਟੀ ਕਮਾਉਂਦੇ ਰਹਿਣ।